ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਅੱਜ ਪਤਾ ਨਹੀਂ ਮੈਂ ਨਾ ਬਾਜ਼ਾਰ ਗਈ ਤੇ ਉੱਥੋਂ ਦੁਪੱਟੇ ਫੜਨ ਲੱਗੀ, ਡਾਈ ਹੋਏ ਹੋਏ ਅੱਖ 'ਚ ਪਤਾ ਨਹੀਂ ਤਾਂ ਚੋਬ ਜਿਹੀ ਪੈ ਗਈ, ਹੁਣ ਤਾਂ ਮੈਂ ਕਢਾ ਲਿਆਂਦੀ, ਫੇਰ ਵੀ ਅਜੇ ਥੋੜ੍ਹੀ ਥੋੜ੍ਹੀ ਘੱਟ ਖੁੱਲਦੀ ਹੈ। ਮੌਸਮ ਫੇਰ ਪਰ ਟਲ ਗਈ ਹੁਣ ਕੇਰਾਂ ਕੇਰਾਂ ਤਾਂ ਬਹੁਤ ਆਈ। ਫਟਾਫਟ ਮੈਂ ਕੱਪੜੇ ਚੱਕੇ। ਅੱਜ ਸਾਡੀ ਕੁੜੀ ਨੇ ਬੱਦਲ ਕਰਾਇਆ, ਇਹਨੇ ਬਾਥਰੂਮ ਧੋਤੇ ਨੇ ਸਾਰੇ। ਮੈਂ ਜਾਣਾ ਤੀ ਬਾਜ਼ਾਰ, ਪੂਰਾ ਸਵੇਰੇ ਸਵੇਰੇ ਕਰਿਆ ਕੰਮ ਇਹਨੇ। ਤੇ ਮੌਸਮ, ਪਿੰਦਰ ਹੋਰੀ ਗਏ ਖੇਤ, ਮੈਨੂੰ ਲੱਗਦਾ ਪੌਦ ਵਾਲਾ ਵਾਹੁਣ ਗਏ ਨੇ। ਹਵਾ ਜੀ ਤਾਂ ਫੇਰ ਵੀ ਚੱਲ ਰਹੀ ਹੈ। ਰੋਜ਼ ਦਾ ਹਨੇਰੀ ਦਾ ਹੋ ਗਿਆ ਰੱਬ ਦਾ ਕੰਮ। ਤੇ ਪਿੰਦਰ 10ਵੀਂ ਦਾ, ਚਲੋ ਪੜ੍ਹਾਈ ਸ਼ੁਰੂ ਹੋ ਜੂ, ਮਹੀਨਾ 2 ਮਹੀਨੇ ਹੋ ਗਏ ਤੇ ਫਿਰਦਿਆਂ ਨੂੰ, ਪਾਸ ਹੋ ਗਿਆ। ਤੇ ਕੁੜੀਆਂ ਦੇ ਇੰਨੇ ਨੰਬਰ ਤਾਂ ਨਹੀਂ ਲਏ ਗਏ ਇਹਨਾਂ ਤੋਂ, ਪਰ ਐਂ ਵੀ ਚਲ ਪਾਸ ਹੋ ਗਿਆ, ਆਸ ਨਹੀਂ ਤੀ ਇੰਨੀ ਕੁ ਤਾਂ। ਮੱਝਾਂ ਨਹੀਂ ਆਪਣੇ ਸਵੇਰੇ ਕੱਢਾਂਗੇ। ਆ ਬੋਰੀ ਵੀ ਅੰਦਰ ਧਰਾਉਣ ਵਾਲੀ ਰਹਿ ਗਈ ਕਣਕ ਵਾਲੀ। ਮੈਂ ਬੇਅੰਤ ਨੂੰ ਕਿਹਾ ਸੀ ਤੜਕੇ, ਆਪਣਾ ਗੱਡੀ ਦਾ ਗਲਾਸ ਵੀ ਅੰਦਰ ਧਰਨਾ ਸੀ। ਹੁਣ ਆਪਾਂ ਦੋ ਦਾਲਾਂ ਬਣਾਵਾਂਗੇ।
ਹੁਣ ਦੋ ਬਣਨਗੇ, ਇੱਕ ਧਰੀ ਹੁਣ ਇੱਕ ਆਹ ਬਣ ਗਈ। ਤਿੰਨ ਜਣਿਆਂ ਦੀ ਉਹ, ਘਰ ਚ ਪੰਜ ਮੈਂਬਰ।
ਪੰਜ ਮੈਂਬਰਾਂ, ਦੋ ਦੋ ਦਾਲਾਂ ਬਣਨਗੀਆਂ।
ਇੱਕ ਨੂੰ ਸਾਈਡ ਲਾ ਇੱਕ ਨੂੰ।
ਚਾय ਵੀ ਤਾਂ ਖਾਂਦਾ ਨਹੀਂ ਹੱਥ ਨੇ, ਤਾਂ ਸ਼ੱਕਰ ਨਾਲ ਹੀ ਖਾ ਲੂਗਾ ਜੇ ਖਾਣਾ ਹੋਇਆ। ਬੁਆ ਆਪਣਾ ਕੰਬਲ ਰਹਿ ਗਿਆ ਧਰਨ ਵਾਲਾ, ਹੋਰ ਇਹਨੂੰ ਧਰਨ ਵਾਲਾ ਜੇ। ਆ ਦੇਖੋ ਜੀ ਕੀ ਖਲਾਰਾ ਪਿਆ ਪਿਆ। ਮੈਂ ਬਾਜ਼ਾਰੋਂ ਲਿਆ ਕੇ ਸਮਾਨ ਸਾਰਾ ਹੀ ਸਿੱਟਤਾ। ਹੁਣ ਪਹਿਲਾਂ ਮੈਂ ਨਹਾ ਕੇ ਆਉਂਦੀ ਹਾਂ, ਰੇਤਾ ਜਿਹਾ ਲੜੀ ਜਾਂਦਾ ਸਵੇਰ ਦਾ। ਤੇ ਕਢਾਈ ਵਾਲੇ ਸੂਟ ਦੇਣੇ ਸੀ ਕੁਛ, ਇਹਨਾਂ ਦੇ ਸਿਲਾਈ ਵਾਲਿਆਂ ਦੇ ਟਾਪਟੇ ਵਗੈਰਾ ਡਾਈ ਕਰਵਾਏ ਨੇ। ਤੇ ਆਹ ਜਿਹੜੀਆਂ ਸ਼ਰਟਾਂ ਨੇ ਜੀ, ਇਹਨਾਂ ਨਾਲ ਜੇ ਤੁਸੀਂ ਬੇਸ ਕਲਰ ਦੀ ਸਲਵਾਰ ਰੱਖਣੀ ਹੈ ਤਾਂ ਉਹ ਵੀ ਮਿਲ ਜੂਗੀ, ਜੇ ਵਾਈਟ ਰੱਖਣੀ ਹੈ ਤਾਂ ਉਹ ਵੀ ਮਿਲ ਜੂਗੀ। ਤੇ ਆਪਾਂ ਇਹਨਾਂ ਦੇ ਵਿੱਚੋਂ ਤੁਹਾਨੂੰ ਦਿਖਾਉਂਦੇ ਆ ਜਿਹੜੇ ਜਿਹੜੇ ਸੂਟ ਰਹਿ ਗਏ ਇਹਨਾਂ ਚੋਂ, ਜੇ ਤੁਹਾਨੂੰ ਕੋਈ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਲਿਓ। ਆ ਵੀ ਤੁਹਾਨੂੰ ਟੀਸਟਾ ਦਾ ਵਧੀਆ ਫੈਬਰਿਕ ਮਿਲੇਗਾ ਜੀ, ਬਹੁਤ ਸੋਹਣਾ, 2.5 2.5 ਮੀਟਰ ਇਸ ਤਰ੍ਹਾਂ ਮੈਚਿੰਗ ਸਲਵਾਰਾਂ ਰਹਿਣਗੀਆਂ। ਇਹਦਾ ਪ੍ਰਾਈਸ ਰਹੇਗਾ ਜੀ 2000। ਦੇਖੋ ਕਲਰ ਪ੍ਰਿੰਟ ਬਹੁਤ ਸੋਹਣਾ, ਇਹਦੇ ਨਾਲ ਸਲਵਾਰ ਆਲ ਓਵਰ ਹੈ ਨਹੀਂ, ਇਹਦੇ ਨਾਲ ਇਸ ਤਰ੍ਹਾਂ ਦੀ ਆ ਲਾਈਨਿੰਗ ਆ ਬੂਟੀਆਂ ਦੀ ਸਲਵਾਰ ਹੈ। ਇੱਕ ਕਲਰ ਇਹ 'ਚ ਇਹ ਆ ਗਿਆ, ਇਹ ਵਾਲਾ ਹੋ ਗਿਆ ਜੀ, ਇਹ ਹੋ ਗਿਆ, ਇਹ ਹੋ ਗਿਆ। ਇੱਕ ਆ ਸੀ ਇਹਦਾ ਕਲਰ, ਆ ਵੀ ਇਸੇ ਦਾ ਹੀ ਹੈ। ਇਹ 'ਚ 10 11 ਕਲਰ ਸੀਗੇ। ਤੇ ਬਰਬਰੀ ਦਾ ਬਲੈਕ ਸੂਟ ਸੇਲ ਹੋਇਆ ਹੈ। ਇੱਕ ਇਹ ਵਾਲਾ ਸਕਿਨ ਕਲਰ ਬਹੁਤ ਸੋਹਣਾ, ਚਨਾਰ ਦੀ ਬਰਬਰੀ ਮਿਲੂਗੀ ਤੁਹਾਨੂੰ। ਆਹ ਤਿੰਨ ਕਲਰ ਬਰਬਰੀ ਦੇ ਵੀਡੀਓ 'ਚ ਕਦੇ ਨਹੀਂ ਆਏ, ਇਹ ਵਿਚਾਰੇ ਇੱਥੇ ਹੀ ਟੰਗੇ ਪਏ ਨੇ। ਇੱਕ ਆਹ ਸੀ, ਇਹਦੇ ਨਾਲ ਆਪਾਂ ਬੇਸ ਕਲਰ ਦੀ ਸਲਵਾਰ ਰੱਖੀ ਹੈ। ਇੱਕ ਆਹ ਨਾ ਸੈਲਫ ਪ੍ਰਿੰਟ ਦੇ ਵਿੱਚ ਫੈਬਰਿਕ ਹੈ, ਇਹ 'ਚ 10 ਕਲਰ ਸੀਗੇ, ਮੈਨੂੰ ਲੱਗਦਾ ਪੰਜ ਹੀ ਰਹਿ ਗਏ। ਗ੍ਰੀਨ, ਵਾਈਨ, ਬਲੈਕ, ਤੇ ਮਸਟਰਡ। ਆਏ ਹਾਏ, ਬਹਾਨੇ ਹੀ ਭਾਲਦੇ ਨੇ ਤਾਂ। ਆ ਫੋਨ ਕਿਹੜਾ ਵੱਜੀ ਜਾਂਦਾ, ਮੈਨੂੰ ਲੱਗਦਾ ਸੂਟਾਂ ਵਾਲਾ ਹੋਊਗਾ। ਤੇ ਇੱਕ ਆ ਗ੍ਰੇ ਕਲਰ ਹੈ। ਇਹਨਾਂ ਚੋਂ ਇੱਕ ਕਲਰ ਮੈਂ ਬਣਾਉਣਾ ਹੈਗਾ। ਆਰਕੰਡੀ ਦੇ ਰਹਿ ਗਏ ਜੀ ਦੋ, ਇੱਕ ਇਹ ਵਾਲਾ ਕਲਰ ਹੈ, ਇੱਕ ਇਹ ਵਾਲਾ। ਆਰਕੰਡੀ ਦੇ ਇੱਕ ਤੁਹਾਨੂੰ ਇਹ ਵੀ ਮਿਲ ਜੂਗਾ, ਮਸਟਰਡ ਤੇ ਬਲੈਕ। ਬਾਕੀ ਵੀਡੀਓ ਨਾਲ ਹੁੰਦੇ ਪਾਈ ਜਾਂਦੇ ਆ ਜੋ ਜੋ ਵੀ ਅਵੇਲੇਬਲ ਨੇ। ਤੇ ਅੱਜ ਵਾਲੀ ਵੀਡੀਓ 'ਚ ਜੀ ਸਾਰੇ ਟੀ-ਸ਼ਰਟਾਂ ਕਾਟਨ ਦੇ ਰਹਿਣਗੇ, ਜੋ ਵੀ ਤੁਹਾਨੂੰ ਪਸੰਦ ਹੋਇਆ। ਲਓ ਜੀ, ਇਹਨੇ ਮਾਮੇ ਨੇ ਚੀਰਤੀ ਦਾਲ। ਹੁਣ ਮੈਂ ਨਹਾ ਆਵਾਂ, ਫਿਰ ਧਰਦੀ ਆਂ ਦੋਨੇ ਦਾਲਾਂ ਆ ਕੇ। ਦੂਜੇ ਵੀ ਸਾਰੇ ਹੀ ਲਿਫਾਫਿਆਂ 'ਚ ਪਾਤੇ, ਦੋਨੇ ਪੈ ਗਏ, ਇਹ ਮਸਾਂ ਪਊਗਾ। ਆਹ ਦੇਖੋ ਜੀ, ਸਾਡਾ ਮਾਮਾ ਪੁੱਠੇ ਕੰਮ ਕਰਦਾ। ਇਹ ਕਹਿੰਦਾ ਮੈਂ ਪੈਕ ਕਰਕੇ ਕੰਬਲ ਧਰੂੰ। ਸਾਰੇ ਧੋਤੇ ਗਏ। ਦੇਖੋ ਵੀ ਹੁਣ ਇਹ ਵੱਡਾ ਕੰਬਲ ਹੈ, ਹੁਣ ਮਾਮਾ ਜਿੱਤਦਾ, ਕੰਬਲ ਜਿੱਤਦਾ ਪਾਊਗਾ, ਮਾਮਾ ਹੀ ਜਿੱਤੂ। ਮੈਨੂੰ ਤਾਂ ਐ ਨਹੀਂ ਮਹਾ ਪੈਣਾ ਨਹੀਂ ਕਿਸੇ ਲਿਫਾਫੇ 'ਚ। ਹਾਏ ਹਾਏ, ਚੱਲ ਚੱਲ ਚੱਲ। ਆਏ ਹੁਣ ਇਹਨੂੰ ਦੋਨੇ ਪਾਸੇ ਉੱਪਰ ਫੜ ਕੇ ਉੱਪਰ ਚੱਕ। ਹਾਂ, ਥੱਲੇ ਕਰ ਦੇ। ਨਹੀਂ ਨਹੀਂ, ਉਹ ਐਂ ਝਟਕਾ ਜੇ ਦੇ ਬੋਰੀ ਵਾਂਗੂ, ਆਪੇ ਥੱਲੇ ਜਾਊ। ਆ ਦੇ, ਜਾਊ ਜਾਊ। ਥੱਲੇ ਲਿਫਾਫਾ ਹਜੇ ਹੈਗਾ ਖਾਲੀ। ਦੂਜੇ ਲੋਟ ਝਟਕਾ ਮਾਮਾ। ਨਹੀਂ ਪਾੜਦਾ, ਐਂ ਤਾਂ ਚ ਜਾਨ ਹੈ। ਲੈ ਗਿਆ ਗਿਆ। ਉਹ ਥੱਲੋਂ ਤਾਂ ਲਿਫਾਫਾ ਥੱਲੇ ਮਾਰੀ ਨਾ। ਆਹ ਕੀ ਕਰਤਾ? ਆਹਾ, ਇੱਕ ਕੰਮ ਕਰਿਆ, ਇੱਕ ਵਧਾਤਾ। ਲੈ ਮੈਂ ਸਬਜ਼ੀਆਂ ਧਰ ਕੇ ਆਵਾਂ ਅੰਦਰ, ਲੱਸੇ ਵਾਲੇ ਹੋਟਲ ਵਾਂਗੂ। ਆ ਤੌੜਾ ਭਰਤਾ ਤੀ ਮੈਂ, ਦੇਖੀ ਇਹ ਕੱਢਣਾ ਤੀ ਬਾਹਰੇ, ਮੈਥੋਂ ਚੱਕਿਆ ਨਹੀਂ ਜਾਣਾ। ਚੱਲ ਬੇਅੰਤ ਕੱਢ ਦੂ ਆਪੇ। ਹੋ ਹੋ, ਨਹਾ ਕੇ ਆਰਾਮਦਾਰੀ ਆ ਗਈ, ਰੇਤਾ ਲੜੀ ਜਾਂਦਾ ਸੀ। ਥੋੜਾ ਜਿਹਾ ਦੱਬ ਦੇ ਹੋਰ, ਥੱਲੇ ਹੈਗਾ ਲਿਫਾਫਾ ਖਾਲੀ। ਆ ਦੇ, ਆ ਦੇ ਹੈਗਾ, ਆ ਦੇ ਕਿੰਨਾ ਪਿਆ ਤਾਂ। ਚੱਲ ਚੱਲ, ਇਧਰੋਂ ਐਂ ਤੱਕ ਚੱਲ, ਪੇਟੀ ਵੀ ਵੜ ਕੇ ਜਿਵੇਂ ਸੁਣਦੇ ਹੁੰਦੇ ਆ। ਹਟ ਜਾ, ਮੈਂ ਪੈਰ ਲਾ ਦਾਂ। ਚੱਲ ਚੱਲ ਚੱਲ। ਹਾਏ ਹਾਏ, ਇਹ ਆਪਾਂ ਊਈਂ ਉਹ ਕਰ ਦਿੰਦੇ ਆ, ਉਹ ਕਵਰ ਜੇ ਨਹੀਂ ਸਾਹਮਣੇ ਸਾਡੇ ਤੇ ਜਿੱਪਾਂ ਤੋੜਤੀ, ਉਹ ਇੰਨੀ ਕੇ ਜਿਹੇ ਚ ਪਾ ਕੇ ਧਰ ਦਿੰਦੇ ਨੇ।
ਸਾਰੇ ਸਾਹਮਣੇ।
ਸਾਰੇ ਸਾਹਮਣੇ ਪਏ ਨੇ। ਚੱਲ ਦੂਜੇ ਧਰ ਤੇ। ਓਕੇ ਬਾਈ ਕਰਤਾ ਉਹਨਾਂ ਨੂੰ। ਆਹ ਸੂਤ ਦੇ ਵੀ ਗੋਲੇ ਜੇ ਕਰੀਏ। ਆਹ ਚੱਕੋ ਇੱਥੋਂ ਟਿੰਡ ਫੋੜੀ, ਕੀ ਕੁਛ ਹੋਇਆ ਪਿਆ। ਲੈ ਮਾਮੇ ਦਾ ਵੀ ਫੋਨ ਵੱਜ ਗਿਆ, ਮਾਸੀ ਦਾ ਹੋਊਗਾ। ਤੇ ਚਲੋ ਜੀ, ਹੁਣ ਮੈਂ ਨਹਾ ਆਈ, ਸ਼ਾਂਤੀ ਆ ਗਈ ਨਹਾ ਕੇ, ਰੇਤਾ ਪੈ ਰਿਹਾ ਤੀ ਇੰਨਾ। ਤੇ ਹੁਣ ਮੈਂ ਧਰਦੀ ਹਾਂ, ਥੋੜੀ ਜਿਹੀ ਅੱਖ 'ਚ ਹਜੇ ਰੜਕ ਪੈ ਰਹੀ ਹੈ। ਇੱਕ ਪਾਸੇ ਮੈਂ ਭਰਿੰਡੀਆਂ ਦੀ ਦਾਲ ਧਰੂੰਗੀ, ਬੱਚੇ ਖਾਣਗੇ ਭਰਿੰਡੀਆਂ, ਉਹ ਤੋਰੀਆਂ ਨਹੀਂ ਖਾਂਦੇ।
ਤੇ ਅਸੀਂ ਖਾਵਾਂਗੇ ਤਿੰਨ ਬੰਦੇ ਤੋਰੀਆਂ, ਮਾਮਾ, ਸਰਦਾਰ ਜੀ ਤੇ ਮੈਂ। ਸੋ ਮੈਂ ਤਾਂ ਰਾਤ ਵੀ ਤੋਰੀਆਂ ਬਣਾਈਆਂ ਨੇ, ਬਹੁਤ ਸੋਹਣੀਆਂ, ਬਹੁਤ ਸਵਾਦ ਬਣਦੀਆਂ ਨੇ, ਸੋਹਣੀਆਂ ਬਣਦੀਆਂ ਨੇ। ਤੇ ਪਿੰਦਰ ਨੂੰ ਅੱਜ ਜੇ ਕੋਈ ਕੰਮ ਨੂੰ ਕਹਿੰਦੇ ਆ ਤਾਂ ਕਹਿੰਦਾ ਮੇਰਾ ਤਾਂ ਰਿਜ਼ਲਟ ਆਇਆ, ਵੀ ਕੰਮ ਨਹੀਂ ਕਰਨਾ ਜੇ ਰਿਜ਼ਲਟ ਆਇਆ। ਉਹਨੂੰ ਵੀ ਘੱਟ ਹੀ ਆਸ ਸੀ, ਉਹਨੂੰ ਖਤਰਾ ਸੀ ਵੀ ਜੇ ਮੇਰੇ ਨੰਬਰ ਨੰਬਰ ਘੱਟ ਗਏ ਨਾ, ਮੇਰੇ ਛਿੱਤਰ ਪੈਂਦੇ ਦੇਖਿਓ। ਹੁਣ ਤਾਂ ਤਾੜੀਆਂ ਲਾਉਂਦਾ ਫਿਰਦਾ। ਉਹ ਗਿਆ ਹੈ ਜੀ ਖੇਤ, ਦੇਖਦੇ ਹਾਂ ਜੇ ਵਲੌਗ ਵੇਲੇ ਨੂੰ ਐਂਡ ਕਰਨ ਵੇਲੇ ਨੂੰ ਪਹੁੰਚੂਗਾ, ਫਿਰ ਮਿਲਾਉਂਦੇ ਆਪਾਂ। ਹਾਂ, ਮੈਂ ਦੋਨੇ ਦਾਲਾਂ ਧਰਦਾ, ਇਹਨੇ ਤੂੰ ਸ਼ੁਰੂ ਕਰ ਕੰਮ, ਇਹਨਾਂ ਦੇ ਵੀ ਲੱਸੇ ਕਰ ਦਈਏ ਆਪਾਂ, ਤੜਕੇ ਫਿਰ ਫੜਾ ਦਾਂਗੇ ਉਹਨੂੰ। ਇੱਕ ਦਿਨ ਨਾ ਉਹ ਕਰਨਾ ਲਿਆ ਕੇ ਚੁੰਨੀਆਂ ਲਈਏ, ਚੁੰਨੀਆਂ ਨਹੀਂ ਬਹੁਤ ਮੰਗ ਹੋਈ ਹੈ ਕਾਟਨ ਦੀਆਂ। 20 ਚੁੰਨੀਆਂ ਲਿਆ ਕੇ ਵੀਡੀਓ ਕੱਟ ਦੇਖ ਲਾਂਗੇ, ਹਨਾ?
ਵਧੀਆ ਵਧੀਆ ਲਿਆ ਦੇ ਤੇਰੇ 10 ਰੁਪਏ ਵੱਧ ਲੱਗ ਜਾਣਗੇ ਜਿਹੜੇ ਲਾਂਗੇ।
ਹਾਏ ਹਾਏ, ਸੋਹਣੀਆਂ ਸੋਹਣੀਆਂ। ਉੱਧਰ ਉੱਧਰ ਨੂੰ ਹੋ ਮਾੜਾ ਜਿਹਾ। ਆ ਤੇ ਵੱਡਾ ਰੱਸਾ ਛੇੜਿਆ ਹੋਇਆ ਆ, ਲਾਲ ਛੇੜਿਆ ਹੋਇਆ
ਹੂੰ ਹੂੰ।
ਆ। ਤਾਂ ਦੋ ਤਾਂ ਵੱਡੇ ਵੱਡੇ ਨਹੀਂ, ਇਹ ਐਂ ਸੇ ਕਿੱਥੇ ਆ ਕੁਛ ਇਹਦਾ?
ਖੋਲ ਇਹਨੂੰ, ਜਿਵੇਂ ਗੰਢ ਦੇ ਕੇ ਆ ਜਾਂਦੇ।
ਗੰਢ ਤਾਂ ਦਿੱਤੀ, ਖੋਲ ਲੂੰਗੀ।
ਦੇਖ ਲਈ ਕਿਹੜੇ ਪਾਸੇ ਆਉਂਦੀ ਹੈ ਗੰਢ। ਇਹ ਤੇ
ਟਲ ਗਿਆ ਨੇਰੀ ਜੀ ਨਾਲ ਚੜਿਆ ਤਾਂ ਬਹੁਤ ਹੀ ਗੁੰਮ ਜਾ।
ਮੇਰਾ ਤਾਂ ਆਹਾ ਇਹਦੇ ਨਾਲ ਦਾ ਪਰਨੇ ਨਾਲ ਦਾ ਬੁਰਾ ਹਾਲ।
ਨਹੀਂ, ਉਹ ਰੈੱਡ ਆ ਨਾਭੀ। ਮੇਰੀ ਬੀਬੀ, ਮੇਰੇ ਪਾਪੇ ਦੇ ਭੋਗ ਵੇਲੇ ਦੀ ਹੈ ਚੁੰਨੀ, 4 ਸਾਲ ਹੋ ਗਏ ਨੇ।
ਹੂੰ।
ਜਦੋਂ ਲੋੜ ਹੁੰਦੀ ਲੈ ਲੈਂਦੇ, ਨਹੀਂ ਫਿਰ ਤਾਂ ਕੋਈ ਨਹੀਂ ਧਰਦਾ। ਇਹ ਹੁੰਦੀ।
ਮੈਂ ਤਾਂ ਆਖਿਆ ਪਹਿਲਾਂ ਕਿਤੇ ਹੋਰ ਪਰਨਾ ਨਾਭੇ
ਹਾਂ, ਉਹ ਨਾਭੀ ਦਾ ਸੂਟ ਵੀ ਲਿਆ ਤੇ ਤੁੱਗ ਵਾਲੀ ਮੈਨੂੰ ਮਾਂ ਮੇਰੀ ਤੋਂ ਪਤਾ ਨਹੀਂ, ਮੈਂ ਉਦੋਂ ਸਮਿਆਇਆ ਸੀ ਮੇਰੇ ਪਾਪੇ ਦੇ ਭੋਗ ਤੇ ਪਾਉਣ ਨੂੰ। ਹੁਣ ਲੱਗ ਰਿਹਾ। ਉਹ ਵੇਖ ਲੈ, ਪਾਣੀ ਵੀ ਨਹੀਂ ਪਿਆਉਣ ਦਿੰਦਾ ਮੈਂ ਸਾਨੂੰ ਭਲਾ। ਉਹ ਲੈ ਹੋਊਗਾ ਅੱਖ ਚ ਕੁਛ।
ਹਾਂ, ਜੇ ਰੜਕ ਪੈਂਦੀ ਹੈ ਬਸ।
ਹਾਂ,
ਹੁੰਦਾ ਇਹ ਤਾਂ ਬਾਲਾ ਤਪਾਉਂਦਾ।
ਹੁਣ ਉਦੋਂ ਕਢਾਉਣ ਦਾ ਉਦੋਂ ਪੰਗਾ।
ਮੈਂ ਤਾਂ ਸਾਡੀ ਬੀਬੀਆਂ ਸੂਈ ਨਾਲ ਕੱਢਦੀ ਆ।
ਹਾਂ,
ਸੂਈ ਨਾਲ ਚੱਕ ਲੈਂਦੀ ਆ ਜਦੋਂ ਕੱਢ।
ਅੱਖ 'ਚ ਨਹੀਂ ਵੱਜਦੀ ਸੂਈ?
ਨਾ ਨਾ, ਤਰਪਾਈ ਵਾਲੀ ਸੂਈ ਨਾਲ ਐਂ ਚੱਕ ਲੈਂਦੀ ਆ।
ਨਾ, ਇਹ ਤਾਂ ਹੱਥ ਨਾਲ ਹੀ ਸੂਤੀ ਚੁੰਨੀ ਨਾਲ ਅੱਖ ਬੁਰਕੀ ਉਲਟਾ ਕੇ।
ਹਾਂ, ਸੂਤੀ ਚ ਆਏ ਵੀ ਉਹ ਉਹਦੇ ਨਾਲ ਚੱਕਦੀ ਆ ਜਾਂ ਸਾਂਤ ਨਾਲ।
ਤੁਹਾਡੇ ਤਾਂ ਨਵੀਂ ਨਮੂਨੇ ਨੇ। ਮੇਰੇ ਤਾਂ ਗੋਲਾ ਵੀ ਬਾਹਲਾ ਵੱਡਾ ਮਸੀਂ
ਆ ਤਾਂ
ਐਦੂ ਵੱਡਾ ਲੱਸਾ ਤਾਂ ਉਹ ਵੀ ਲਾ ਲੈ। ਹਾਏ ਹਾਏ, ਜਾ ਕੇ ਆ ਕੇ ਤਾਂ ਕਿਧਰੇ ਨਿਹਾਤ ਹੋ ਜਾਂਦੀ ਹੈ।